ਚੋਰੀ ਕੀਤੀ ਹੈ? ਬੜੀ ਸ਼ਾਨ ਨਾਲ ਕਹਿੰਦਾ ਮੈਂ ਚੋਰੀ ਕੀਤੀ, ਕਿ ਅਵਾਰਡ ਜਿੱਤ ਗਿਆ। ਕੀ ਕਰਦਾ ਇੱਥੇ ਸਾਹਮਣੇ ਘਰ ਦੇ ਸਾਹਮਣੇ ਮੱਥਾ ਟੇਕੀਦਾ ਕਿ ਅੰਦਰ ਆ ਕੇ ਵਾਰਦਾਤ ਕਰ ਦਈਦੀ ਹੈ?
ਨਹੀਂ, ਬਾਹਰ ਦੇ ਕੁਛ ਨਹੀਂ ਕੀਤੀ ਸਰ ਜੀ, ਇਹਦੇ ਨਾਲ ਆਇਆ ਯਾਰ।
ਟੀਕਾ ਵੀ ਇਹਦਾ?
ਨਹੀਂ, ਇਹ ਟੀਕਾ ਕਿਹਦਾ? ਟੀਕਾ ਆ ਦੇਖੋ ਜੀ, ਟੀਕਾ ਵੀ ਮਿਲ ਗਿਆ ਜੀ।
ਨਹੀਂ, ਰਹਿਣ ਵਾਲਾ ਕਿੱਥੇ ਦਾ ਤੂੰ?
ਆ ਟੀਕਾ ਵੀ ਮਿਲ ਗਿਆ ਜੀ ਕੋਲੋਂ। ਧਾਰਮਿਕ ਜਗ੍ਹਾ, ਤੁਹਾਨੂੰ ਨਹੀਂ ਪਤਾ ਮੰਦਿਰ ਹੈਗਾ, ਮੰਦਿਰ 'ਚ ਲੋਕ ਮੱਥਾ ਟੇਕਦੇ ਆਪਣੀਆਂ ਭਾਵਨਾ ਲੈ ਕੇ ਲੋਕਾਂ ਦੀਆਂ ਜਿਹੜੀਆਂ ਤੁਸੀਂ ਆਸਥਾ ਨੂੰ ਜਿਹੜਾ ਨੁਕਸਾਨ ਕਰਦੇ ਲੋਕਾਂ ਦਾ।
ਨੁਕਸਾਨ ਹੀ ਆ ਵੱਡੇ ਭਾਈ।
ਹੈ ਨਹੀਂ, ਆਪਸ 'ਚ ਸਲਾਹ ਕਰਦੇ ਹੋ ਪਹਿਲਾਂ ਕਿੱਦਾਂ ਜਾਣਾ ਜਗ੍ਹਾ ਤੇ, ਕਿੱਦਾਂ ਇਕੱਠੇ ਜਾਂਦੇ ਹੋ? ਹੈ ਜਿੱਥੇ ਕਿਤੇ ਵਾਰਦਾਤ ਕਰਨੀ ਹੁੰਦੀ ਹੈ, ਸਲਾਹ ਕਰਕੇ ਜਾਂਦੇ ਫਿਰ?
ਨਹੀਂ ਭਾਈ, ਦੋ ਜਣੇ ਧਿਆਨ ਨਾਲ।
ਫਿਰ ਤੁਸੀਂ ਜਗ੍ਹਾ ਵੀ ਨਹੀਂ ਦੇਖਦੇ ਕਿ ਮੰਦਿਰ ਆ ਜਾਂ ਘਰ ਆ ਕਿਸੇ ਦਾ, ਕਿ ਕਿੱਦਾਂ। ਤੇ ਆਪਾਂ 5-7 ਹਜ਼ਾਰ ਦਾ ਕੰਮ ਕਿਉਂ ਨਹੀਂ ਕਰਦੇ? ਮਤਲਬ ਕੰਮ ਕਰ ਲਈ ਆਪਾਂ, ਇਹ ਤਾਂ ਵਧੀਆ ਰਹੂਗਾ। ਹੈ
ਕਰਾਂਗੇ ਭਾਈ ਹੁਣ ਗਲਤੀ।
ਆਪਣੇ ਹੱਥ ਪੈਰ ਸਲਾਮਤ ਆ, ਸਾਰਾ ਕੁਝ ਹੈਗਾ। ਜੇ ਆਪਾਂ ਕੰਮ ਹੀ ਕਰ ਲਈਏ, ਮਿਹਨਤ ਕਰ ਲਈਏ, ਫਿਰ 5-7 ਹਜ਼ਾਰ ਮਿਲ ਹੀ ਜਾਊਗਾ ਕਿਤੇ ਦੁਕਾਨ ਤੇ ਜਾਂ ਫੈਕਟਰੀ ਫੁਕਟਰੀ ਲਾ ਕੇ। ਪੜ੍ਹਾਈ ਕੀਤੀ ਨਹੀਂ ਕੀਤੀ? ਪਹਿਲਾਂ ਵੀ ਕੋਈ ਕਾਰਵਾਈ ਹੋਈ ਅਜੇ ਤੱਕ? ਪਰਚਾ ਹੋਇਆ ਕੋਈ ਦਰਜ ਹੈ?
ਇੱਕ ਦੂਜੇ ਦੀ ਹੈਲਪ ਦੇ ਨਾਲ ਉੱਪਰ ਚੜੇ ਨੇ।
ਨਹੀਂ, ਇਹ ਚ ਕੋਈ ਪੌੜੀ ਪੂੜੀ ਵੀ ਇੰਨੀ ਭਾਈ ਇੱਥੇ, ਮਤਲਬ ਇਦਾਂ ਹੀ ਇੱਕ ਦੂਜੇ ਦਾ ਸਹਾਰਾ ਦੇ ਕੇ ਮਤਲਬ ਚੜ੍ਹਦੇ ਸੀ।
ਪੰਜ ਛੇ ਜਣੇ ਇਸੇ ਕਰਕੇ ਤੇ ਆਏ ਨੇ। ਸਹਾਰਾ ਲੈ ਕੇ ਚੜੇ ਨੇ ਤੇ ਫੇਰ ਜਾ ਕੇ ਉੱਪਰ ਗਏ ਨੇ, ਦੋ ਦੋ ਤਿੰਨ ਤਿੰਨ ਜਾਣੇ
ਸੋ ਦੇਖ ਸਕਦੇ ਹੋ ਇਹ ਜਗ੍ਹਾ ਹੈ ਜੀ, ਜਿਸ ਜਗ੍ਹਾ ਦੇ ਉੱਪਰ ਮੰਦਿਰ ਦੇ ਵਿੱਚ ਵੜ ਕੇ ਅੰਦਰ ਵਾਰਦਾਤ ਕਰ ਰਹੇ ਸੀਗੇ ਔਰ ਅੱਜ ਤੀਜਾ ਦਿਨ ਸੀਗਾ ਆਹ ਜਗ੍ਹਾ। ਇਹ ਬੈਕ ਸਾਈਡ ਹੈ ਮੰਦਿਰ ਦੇ ਬਿਲਕੁਲ।
ਇਹ ਤੇਰਾ ਪਰਿਵਾਰ ਕਿੱਥੇ? ਪਰਿਵਾਰ ਕਿੱਥੇ ਦਾ ਜੀ ਤੇਰਾ ਪਰਿਵਾਰ? ਪਰਿਵਾਰ ਕਿੱਥੇ ਦਾ?
ਫੈਮਿਲੀ ਕਿੱਥੇ ਰਹਿੰਦੀ ਹੈ? ਘਰ ਕਿੱਥੇ ਰਹਿੰਦੇ?
ਫੋਨ ਨੰਬਰ ਕੀ ਉਹਨਾਂ ਦਾ ਤੇਰੇ ਘਰ? ਕਿਸੇ ਦਾ ਨੰਬਰ ਨਹੀਂ ਘਰ ਏਦਾਂ ਕਿੱਦਾਂ ਹੋ ਸਕਦਾ ਨੰਬਰ?
ਇੱਕ ਨੰਬਰ ਯਾਰ ਆ ਬਸ ਯਾਰ ਭਾਈ, ਯਾਰ ਭਰਾ ਦਾ ਭਰਾ ਇੱਥੇ।
ਬਿਮਾਰੀ ਹੈ, 2 ਘੰਟੇ ਦਾ ਤੂੰ ਉੱਥੇ ਬੈਠ ਕੀ ਕਰਦਾ?
2 ਘੰਟੇ ਦਾ ਤੇਰੇ ਪਿੱਛੇ ਹੁੰਦੇ ਪਏ ਸੀ 2 ਘੰਟੇ ਤੋਂ।
20 ਮਿੰਟ ਤੂੰ ਨਾਲ ਸੀਗਾ ਜੇ 2 ਘੰਟੇ ਦੇ ਸਾਡੇ ਮਹੱਲੇ 'ਚ ਕੀ ਕਰਦੇ ਪਏ ਸੀਗੇ? ਇੱਥੇ ਬਾਹਰ ਗੇਟ ਤੇ ਖੜਾ ਸੀਗਾ। ਕੀ ਕਰਦੇ ਪਏ ਸੀ ਤੁਸੀਂ? 3 ਘੰਟੇ ਦੇ ਸੀ।
3 ਘੰਟੇ, 3 ਘੰਟੇ। ਭਾਜੀ, ਇਹ ਕਹਿੰਦਾ ਨਹੀਂ ਮੰਦਰ ਵਾਲੇ ਨੇ ਧੱਕੇ ਕਰਦੇ ਪਏ, ਮੇਰਾ ਮੰਦਰ ਵਾਲੇ
ਧੱਕਾ ਕਰਦੇ ਆ।
ਇੰਨੇ ਪਾਗਲ ਹੈ ਤੈਨੂੰ?
ਕਹਿੰਦੇ ਕੁੱਟਿਆ, ਕਹਿੰਦੇ ਕੁੱਟਿਆ ਸਾਨੂੰ।
ਦੱਸ ਮੈਨੂੰ।
ਤੇਰੇ ਫੇਰ ਪੈ ਗਏ, ਹੁਣ ਫੇਰ ਪੈ ਗਏ।
4 ਘੰਟੇ ਦੇ ਤੇਰੇ ਨਾਲ ਖੱਜਰ ਹੁੰਦੇ, ਮੂਰਖ ਅਸੀਂ ਹੈਂ? ਅਸੀਂ ਮੂਰਖ ਹਾਂ?
ਅਸ ਤਾਂ ਕਿੱਦਾਂ ਚੜ੍ਹਦੇ ਸੀ ਉੱਪਰ?
ਭਾਈ, ਉਹ ਮੁੰਡਾ ਏਦਾਂ ਹੀ ਮੋਢੇ ਤੇ ਖਿਲਾਰ ਕੇ ਚੜਾ।
ਹੈ ਮਤਲਬ ਕਿ ਇੰਨੀ ਤੁਸੀਂ ਉਹ ਜੋਖਿਮ ਚੱਕਦੇ ਸੀਗੇ ਪਹਿਲਾਂ ਮੋਢਿਆਂ ਦੇ ਉੱਤੇ ਇੱਕ ਦੂਜੇ ਚੜ੍ਹ ਕੇ ਸਰਕਸ ਕਰਦੇ ਸੀ ਹੈ?
ਮੁਸਲਮਾਨ ਆ ਯਾਰ ਮੈਂ ਖੁਦ, ਮੇਰੇ ਘਰੇ ਜਗ੍ਹਾ ਯਾਰ, ਮੈਂ ਨਾਲ ਆ ਗਿਆ ਯਾਰ ਦੋਸਤੋ, ਕੁਛ ਉਹ ਮੁੰਡੇ ਦੂਜਿਆਂ ਦਾ ਨਾਂ ਲੈ ਰਿਹਾ, ਤੁਸੀਂ ਸਾਡੇ ਤੇ ਗੱਲ ਛੱਡੀ ਜਾ ਰਹੇ ਭਾਈ ਯਾਰ।
ਨਹੀਂ, ਉਹ ਮੁੰਡਾ ਨਾਲ ਦਾ- ਉਹ ਅਸੀਂ ਥੋੜੀ ਛੱਡਦੇ ਪਏ, ਜਿਨ੍ਹਾਂ ਨੇ ਤੁਹਾਨੂੰ ਫੜਿਆ ਉਹਨਾਂ ਨੇ ਛੱਡੀ ਹੈ।
ਭਾਈ ਚਲੋ ਮਾਤਾ ਰਾਣੀ ਵੀ ਦੇ ਦੇ, ਆਪਾਂ ਵੀ ਮਰ ਜਾਂਗੇ।
ਹਾਂ, ਇਹ ਤਿੰਨ ਜਾਣੇ ਨਾ, ਤੀਜਾ ਬੰਦਾ ਭੱਜ ਗਿਆ ਨਾ ਜੀ।
ਇਹ ਨਹੀਂ ਹੈਗਾ ਭਾਈ, ਠੀਕ ਹੈ।
ਤੇ ਇਹ ਨਾਲ ਕੀ ਕਰਦਾ ਸੀ ਜੇ ਨਹੀਂ ਹੈਗਾ?
ਤੁਹਾਡਾ ਇਹਦੇ ਨਾਲ ਕਿੱਦਾਂ ਮਤਲਬ ਕਿ ਇਹਦੇ ਨਾਲ ਹੈ?
ਸਾਡੇ ਤੁਸੀਂ ਇਹਦੇ ਨਾਲ
ਨਹੀਂ ਜਾਣਾ ਯਾਰ।
ਤੇ ਇਹ ਤੈਨੂੰ ਇੱਥੇ ਕੀ ਕਹਿ ਕੇ ਲੈ ਗਿਆ ਸੀਗਾ?
ਕਹਿੰਦਾ ਸਿਗਰਟ ਪੀਣ ਜਾਣਾ ਯਾਰ।
ਅੱਛਾ, ਸਿਗਰਟ ਪੀਣ ਲਈ ਲੈ ਗਿਆ ਇਹ। ਤੇ ਫਿਰ ਤੈਨੂੰ ਇਹਨਾਂ ਨੇ ਨਾਲ ਸਾਰੇ ਤੈਨੂੰ ਫੜ ਲਿਆ?
ਮੈਨੂੰ ਫੜ ਲਿਆ ਯਾਰ ਭਾਈ ਯਾਰ।
ਇਹ ਕਿੰਨੀ ਦੇਰ ਤੋਂ ਜਾਣਦਾ ਤੈਨੂੰ? ਇਹ ਕਿੰਨੀ ਦੇਰ ਤੋਂ ਜਾਣਦਾ ਤੈਨੂੰ?
ਭਾਈ, 2-3 ਦਿਨ ਹੋਏ ਮੈਨੂੰ ਮਿਲੇ ਯਾਰ ਭਾਈ।
ਤੈਨੂੰ ਨਹੀਂ ਪਤਾ ਇਹ ਗਲਤ ਕੰਮ ਕਰਦਾ?
ਮਤਲਬ ਤੂੰ ਕਹਿੰਦਾ ਤੂੰ ਕੀ ਕਹਿੰਦਾ, ਜਿਹੜੇ ਜਿੰਨੇ ਤੇਰੇ ਤੇ ਇਲਜ਼ਾਮ ਲੱਗ ਰਹੇ ਬੇਬੁਨਿਆਦ ਆ?
ਸੁਧਰ ਗਿਆ ਸੀਗਾ ਯਾਰ। ਨਾ, ਸਹੀ ਗੱਲ ਹੈ ਯਾਰ ਭਾਈ।
ਨਜਾਇਜ਼ ਇਲਜ਼ਾਮ ਲੱਗ ਰਹੇ ਆ।
ਭਾਈ ਯਾਰ।
ਮੇਰੇ ਮੈਂ ਰੱਬ ਨੂੰ ਜਿਨ੍ਹਾਂ ਜਿਨ੍ਹਾਂ ਨੇ ਮਾਰਿਆ ਨਾ, ਮੈਂ ਸੌਂਹ ਲੱਗੇ ਉਹ ਮੇਰਾ ਅੱਲਾਹ ਤਾਲਾ ਬੈਠਾ ਆ।
ਵੇ ਤੂੰ ਆਪਣੇ ਪਰਿਵਾਰ ਨੂੰ ਫੋਨ ਕਰਨਾ।
ਹੂੰ।
ਜਿਨ੍ਹਾਂ ਜਿਨ੍ਹਾਂ ਨੇ ਮਾਰਿਆ ਨਾ ਮੈਨੂੰ।
ਵੇ ਤੇਰਾ ਪਰਿਵਾਰ ਕਿੱਥੇ? ਪਰਿਵਾਰ ਕਿੱਥੇ ਰਾਜੀ ਤੇਰਾ? ਪਰਿਵਾਰ ਕਿੱਥੇ ਤੇਰਾ?
ਫੈਮਿਲੀ ਕਿੱਥੇ ਰਹਿੰਦੀ ਹੈ? ਘਰ ਕਿੱਥੇ ਰਹਿੰਦੇ ਆ?
ਫੋਨ ਨੰਬਰ ਕੀ ਉਹਨਾਂ ਦਾ ਤੇਰੇ ਘਰ?
ਨੰਬਰ ਯਾਦ ਨਹੀਂ ਹੈਗਾ ਬਸ
ਕਿਸੇ ਦਾ ਨੰਬਰ ਨਹੀਂ ਤੇਰੇ ਘਰ? ਏਦਾਂ ਕਿੱਦਾਂ ਹੋ ਸਕਦਾ ਨੰਬਰ ਨਹੀਂ?
ਇੱਕ ਨੰਬਰ ਯਾਦ ਆ ਬਸ ਯਾਰ। ਭਾਈ ਯਾਰ, ਭਰਾ ਦਾ ਭਰਾ ਇੱਥੇ ਕੰਮ ਤੇ ਹੋਣਾ।
ਕਰੋਗੇ ਫੋਨ ਘਰਦਿਆਂ ਨੂੰ?
ਫੋਨ ਕਰੋ ਘਰਦਿਆਂ ਨੂੰ।
ਨੰਬਰ ਏਦਾਂ ਕਿੱਦਾਂ ਹੋ ਜਾਂਦਾ ਯਾਰ?
ਨੰਬਰ ਨਹੀਂ ਹੈਗਾ ਘਰ ਦੇ, ਇੱਕ ਬੰਦਾ ਲੈ ਜਿਹੜਾ ਨਹੀਂ ਯਾਦ ਭਾਈ ਯਾਰ।
ਨੰਬਰ ਨਹੀਂ ਇਹਦਾ ਦੱਸ, ਏਦਾਂ ਕਿੱਦਾਂ ਹੋ ਗਿਆ ਨੰਬਰ ਨਹੀਂ ਇਹਦਾ?
ਤੇਰੇ ਨਾਲ ਦਾ ਮੰਨਦਾ ਪਿਆ ਕਿ ਤੂੰ ਕੀਤਾ, ਤੂੰ ਕਹਿੰਦਾ ਮੈਂ ਹੈ ਹੀ ਨਹੀਂ।
ਕੋਈ ਨਹੀਂ ਭਾਈ ਯਾਰ, ਉੱਪਰ ਵਾਲਾ ਰਹਿ ਕਿੱਦਾਂ ਰਿਹਾ ਯਾਰ।
ਭਾਈ ਤੁਸੀਂ ਪੁਲਿਸ ਬੁਲਾਈ ਆ, ਹੁਣ ਪੁਲਿਸ ਨੂੰ ਬੁਲਾਇਆ ਗਿਆ?
ਹਾਂਜੀ, ਤੁਸੀਂ ਮੰਨਦੇ ਹੋ ਵਾਰਦਾਤ ਕੀਤੀ ਤੁਸੀਂ?
ਭਾਈ ਜਿਹੜੇ ਮੁੰਡੇ ਮੇਨ ਹੈਗੇ ਭਾਈ, ਉਹ ਤਾਂ ਹੈ
ਉਹ ਯਾਰ
ਉਹ ਤੇ ਉਹਨੇ ਨਹੀਂ
ਹੀ ਨਹੀਂ ਭਾਈ।
ਤੁਸੀਂ ਨਾਲ ਤਾਂ ਸੀਗੇ ਨਾ ਉਦਾਂ, ਮੇਨ ਥੋੜੀ ਹੁੰਦਾ।
ਭਾਈ ਨਾਲ ਸੀਗੇ ਭਾਈ।
ਹੁਣ ਜਿਹੜੇ ਬੰਦੇ 4 3 5 ਟੋਟਲ ਇਕੱਠੇ ਹੈਗੇ, ਨਾਮ ਤਾਂ ਤੁਸੀਂ ਇਕੱਠੇ ਨੇ ਵਾਰਦਾਤ ਹੋਈ ਨਾ, ਜੋ ਵੀ ਹੋਈ ਸਲਾਹ ਤੁਹਾਡੀ ਇਕੱਠਿਆਂ ਦੀ ਸੀ।
ਠੀਕ ਹੈ ਭਾਈ, ਉਹ ਇਕੱਠਿਆਂ ਦੀ ਨਹੀਂ ਸਲਾਹ, ਮੇਨ ਉਹ ਸੀਗੇ, ਠੀਕ ਆ। ਆਪਾਂ ਇੱਧਰੋਂ ਲੰਘਦੇ ਦੀ ਵੀਡੀਓ ਹੋਈ, ਬਾਕੀ ਅੰਦਰ ਵੜਦੇ ਦੀ ਦਿਖਾ ਦਿਓ ਭਾਈ।
ਤੇ ਬਾਕੀ ਮੁੰਡੇ ਬੁਲਾ ਲਓ
ਕੋਈ ਗੱਲ ਨਹੀਂ, ਉਹ ਅੱਲਾਹ ਤਾਲਾ
ਭਾਈ ਉਹ
ਤੁਸੀਂ ਜਿਹੜੇ ਜਿਨ੍ਹਾਂ ਨੇ ਵਾਰਦਾਤ ਕੀਤੀ।
ਬੈਠਾ, ਉਹਨੇ ਮਾਰਨਾ ਜਿੰਨਾ ਜਿੰਨਾ ਨੇ ਮਾਰਿਆ ਮੈਨੂੰ।
ਦੌੜ ਗਏ ਆ, ਕਿੱਥੋਂ ਬੁਲਾਏ ਭਾਈ? ਫੋਨ ਹੁੰਦਾ ਬੁਲਾ ਲੈਣਾ ਸੀਗਾ,
ਹੈਂ,
ਘਰ
ਨੰਬਰ ਨਹੀਂ ਹੈਗਾ।
ਉਹਦਾ ਮੈਂ ਕਰ ਲੂੰਗਾ ਯਾਰ ਭਾਈ
ਕਿੱਥੇ ਉਹਨਾਂ ਦਾ?
ਘਰ ਭਾਈ ਉਹਨਾਂ ਦਾ ਉੱਧਰ ਹੈਗਾ ਪਾਟਰੇ ਮਹੱਲੇ ਵਾਲਾ, ਪਾਟਰੇ ਮਹੱਲੇ ਵਾਲਾ।
ਯਾਰ, ਭਾਈ ਕਿਰਾਏ ਤੇ ਰਹਿੰਦੇ।
ਪਾੜਾ ਮਤਲਬ ਘਰ ਪਤਾ ਤੈਨੂੰ ਉਹਨਾਂ ਦਾ?
ਹਾਂਜੀ, ਘਰ ਇੱਕ ਦਾ ਪਤਾ ਭਾਈ,
ਕਿੱਥੇ ਕਰਕੇ ਰਹਿੰਦੇ ਹੋ?
ਘਰ ਪਤਾ ਲੈ
ਪਾਟਰੇ ਮਹੱਲੇ ਵਾਲਾ ਭਾਈ।
ਕੀ ਨਾਮ ਮੁੰਡੇ ਦਾ?
ਝਾਊ।
ਚਾਊ।
ਉਹ ਇਹ ਨਹੀਂ
ਹੋਰ
ਇੱਕ ਮਿੱਠੂ,
ਰਹਿੰਦੇ, ਮੈਂ ਇਹਨਾਂ ਨਾਲ ਥੋੜਾ ਰਹਿੰਦਾ।
ਹੈ?
ਇਹ
ਇੱਕ ਮਿੱਠੂ, ਇੱਕ ਝਾਊ।
ਉਹ ਟੋਟਲ 5 ਬੰਦੇ ਕਹਿੰਦੇ ਆ।
ਨਹੀਂ ਭਾਈ, ਚਾਰ ਆ।
ਆ ਤੇ ਦੋ ਨਾਲ ਹੈ ਨਾ ਤੁਸੀਂ ਹੋਰ, ਤੇ ਪੰਜਵਾਂ ਕੌਣ ਆ?
ਹਾਂਜੀ, ਪੰਜਵਾਂ ਕੋਈ ਵੀ ਨਹੀਂ ਭਾਈ।
ਜੇਬ 'ਚ। ਹਾਂਜੀ ਭਾਈ, ਬਚਪਨਾ ਬੀਤ ਗਿਆ ਸਾਡਾ ਇੱਥੇ ਰਹਿੰਦੇ।
ਭਾਈ ਪੰਜ ਬੰਦੇ ਕੌਣ ਘੁੰਮ ਰਿਹਾ?
ਨਹੀਂ,
ਹਾਂ, ਚਾਰ ਪੰਜ ਜਣੇ ਜਿੰਨੇ ਵੀ ਆ ਇਹਨਾਂ ਨੂੰ ਪਤਾ ਹੈ।
ਭਾਈ ਤਿੰਨ ਕਿੱਥੋਂ ਆ ਭਾਈ?
ਹਾਂ ਭਾਜੀ ਸੀ, ਚਾਰ ਤੇ ਹੈਗੇ ਹੋਣਾ ਤੁਸੀਂ, ਚਾਰ ਤੇ ਹੈਗੇ, ਚੋਰੀ ਕਰਨ ਆਏ ਸੀ।
ਦੋ ਭਰਾਵਾ। ਭਾਈ ਤਿੰਨ ਕਿਹੜੇ ਆ?
ਤੁਸੀਂ ਪੈਸਿਆਂ ਦਾ ਕੀ ਕੀਤਾ?
ਉਹ ਮੇਰਾ ਵੀਰ ਹੈ, ਚੋਰੀ ਕਰਨ ਆਇਆ ਸੀ ਨਾ,
ਮੈਂ ਮੁਸਲਮਾਨ ਹਾਂ ਜੀ।
ਪੈਸਿਆਂ ਦਾ ਕੀ ਕੀਤਾ ਤੁਸੀਂ? ਉਹ ਇੱਕ ਮਿੰਟ, ਪੈਸਿਆਂ ਦਾ ਕੀ ਕੀਤਾ ਚੋਰੀ ਕਰਕੇ?
ਮੇਰੇ ਦੋ ਨਾਮ, ਇੱਕ
ਪੈਸੇ ਭਾਈ ਉਹਨਾਂ ਨੇ ਖਰਚ ਲਏ।
ਤੂੰ ਵੀ ਨਾਲ ਖਰਚੇ ਆ?
ਦੀਪਕ ਦੇ ਨਾਮ ਤੇ ਇੱਕ ਸਲਮਾਨ ਨਾਮ ਆ ਮੇਰਾ।
ਕਿੰਨੇ? ਮੈਂ ਨਹੀਂ ਖਰਚੇ, ਉਹਨਾਂ ਨੇ ਖਰਚੇ।
ਫਿਰ ਤੂੰ ਕਰਨ ਕੀ ਆਇਆ ਸੀ ਤੇ ਝਾੜਾ ਕਰਨ ਆਇਆ ਸੀ?
ਕਿੰਨੇ ਪੈਸੇ ਗਿਣਤੀ, ਕਿੰਨੇ ਪੈਸੇ ਕੀਤੇ ਟੋਟਲ?
ਭਾਈ 5-7 ਹਜ਼ਾਰ ਰੁਪਈਆ।
ਟੋਟਲ ਇਕੱਠਿਆਂ ਨੇ ਗਿਣਤੀ ਕੀਤੇ ਸੀ,
ਕੋਟ ਬਾਬਾ ਦੀਪ ਸਿੰਘ ਰਹਿੰਦੇ ਸੀਗੇ,
ਹਾਂਜੀ,
ਮਤਲਬ ਹਿੱਸਾ ਉਹਦਾ ਕੀਤਾ?
ਉੱਥੇ ਹੀ ਰਹਿੰਦੇ ਸੀਗੇ ਬਚਪਨ ਦਾ। ਹਾਂਜੀ, ਨੌ ਮਾਸੀਆਂ, ਮੇਰੀ ਨੌ
ਹਿੱਸਾ ਨਹੀਂ ਕੀਤਾ ਭਾਈ, ਉਹ ਨਾ ਸਾਨੂੰ ਬਸ
ਉਦੋਂ
ਮਾਸੀ ਦਾ ਵਿਆਹ ਉੱਥੇ ਹੀ
ਅੰਦਰ
ਇਹ ਸੀਗਾ ਮੁੰਡਾ
ਹੋਇਆ।
ਕਿੰਨੇ ਪੈਸੇ
ਜਦੋਂ ਪੈਸੇ ਗਿਣਤੀ ਕੀਤੇ ਆ।
ਠੀਕ ਹੈ।
ਆ ਮੁੰਡਾ ਸੀਗਾ ਨਾਲ।
ਹਲੋ ਸੀ ਬਸ ਸੁਣ ਲਾ, ਉਹ ਮਾਂ ਮੰਨਦਾ ਪਿਆ ਉਹਨੂੰ।
ਯਾਰ ਉਹ ਕਹਿੰਦਾ ਜਦੋਂ ਪੈਸੇ ਗਿਣਤੀ ਕੀਤੇ ਉਦੋਂ ਵੀ ਤੁਸੀਂ ਕਹਿੰਦੇ ਤੇਰੇ ਨਾਲ ਦਾ ਕਹਿੰਦਾ ਪਿਆ।
ਕੀ ਕਹਿੰਦਾ ਪਿਆ?
ਉਦਣ ਪਰਸੋਂ ਰਾਤੀ ਆਪਾਂ ਸੀਗੇ ਤਿੰਨੇ ਇਕੱਠੇ ਹੀ ਬਸ।
ਹਾਂ, ਇੱਕ ਦਿਨ ਕਹਿ ਤੇ ਰਿਹਾ, ਇੱਕ ਦਿਨ ਆਇਆ ਉਸ ਤੋਂ ਬਾਅਦ
ਮੈਂ ਤਾਂ ਕਹਿੰਦਾ ਪੈਸੇ
ਮਤਲਬ ਪੈਸੇ ਤੂੰ ਚੋਰੀ ਕੀਤੇ ਆ ਨਾਲ?
ਤੂੰ ਹੁਣੇ ਕਿਹਾ ਮੈਂ ਸੀਗਾ ਨਹੀਂ,
ਪੈਸੇ ਕਿੰਨੇ?
ਪਰਸੋਂ ਸੀਗਾ ਜੋ ਬਾਹਰ ਹੀ ਖੜਾ ਸੀ
ਤੂੰ ਹੁਣੇ ਕਿਹਾ ਸੀ ਤੈਨੂੰ ਨਜਾਇਜ਼ ਕੁੱਟਿਆ।
ਮੰਨ ਗਿਆ ਹੀ, ਮੰਨ ਗਿਆ ਹੀ ਇਹ।
ਨਹੀਂ ਪੈਸੇ
ਭਾਈ ਯਾਰ।
ਅੱਜ ਪੈਸੇ ਗਿਣਤੀ ਕੀਤੀ ਇਹਨੇ?
ਯਾਰ ਮੈਂ ਪੈਸੇ ਕਿਉਂ ਗਿਣਤੀ ਕਰੂੰਗਾ? ਮੁੰਡਿਆਂ ਨੇ ਕੀਤੀ ਪੈਸੇ
ਇਹ ਨਾਲ
ਉਹ ਝੂਠ ਬੋਲਦਾ
ਗਿਣਤੀ ਯਾਰ।
ਸੀ, ਇਹ ਨਾਲ ਸੀ।
ਕਿੰਨੇ ਟੋਟਲ ਕਿੰਨੇ ਗਿਣਤੀ ਹੋਈ ਪੈਸੇ?
ਗਿਣਤੀ ਸੀਗਾ ਨਾ। ਬਸ ਬਸ ਯਾਰ ਭਾਈ, ਮੈਂ ਝੂਠ ਬੋਲੂੰਗਾ? ਨਾਲ ਸੀਗਾ, ਫਸਿਆ ਉਹਦੇ ਕਰਕੇ ਫਸਿਆ ਮੈਂ।
ਬਸ
ਤੇ ਫਿਰ ਜੇ ਨਾਲ ਹੀ ਸੀਗਾ ਤੇ ਫਿਰ ਤੂੰ
ਨਾਲ ਹੀ ਸੀਗਾ, ਕੋਈ ਚੱਕਰ ਨਹੀਂ ਭਾਈ ਮੇਰੀ। ਮੈਂ ਹੁਣ ਮੇਰੇ ਨਾਲ ਆਇਆ ਤੇ ਮੈਨੂੰ ਮਾਰ ਪੈ ਰਹੀ, ਨਜਾਇਜ਼ ਪੈ ਰਹੀ ਯਾਰ।
ਨਹੀਂ, ਜੇ ਤੂੰ ਨਾਲ ਹੀ ਨਹੀਂ, ਨਜਾਇਜ਼ ਕਿਉਂ ਪੈ ਰਹੀ? ਉਹ ਕਹਿੰਦੇ ਨਾਲ ਹੀ ਤੂੰ ਨਾਲੇ ਕਹਿੰਦਾ ਪਰਸੋਂ
ਭਾਈ ਮੈਨੂੰ ਇਹਨਾਂ ਨੂੰ ਪਤਾ ਯਾਰ ਭਾਈ ਯਾਰ।
ਪੈਸੇ ਭਾਈ ਉਹ ਦੂਜੇ ਮੁੰਡੇ ਲੈ ਕੇ ਨੱਠ ਗਏ।
ਕਿਹੜੇ ਦੂਜੇ ਮੁੰਡੇ ਕਿੱਥੇ ਰਹਿੰਦੇ ਆ?
ਉਹ ਉੱਥੇ ਰਹਿੰਦੇ ਆ ਭਾਟਰੇ ਮਹੱਲੇ।
ਕਿਹਨੂੰ ਜਮਾ ਕਰਾਉਂਦੇ ਹੋ?
ਉਹ ਜਮਾ ਜੁਮਾ ਕਿਹਨੂੰ ਕਰਾਣੇ ਭਾਈ, ਖਾ ਗਏ।
ਅੱਲਾਹ ਤਾਲਾ
ਖਾਤਾ ਖਲਾਇਆ ਬੈਂਕ 'ਚ
ਨਹੀਂ ਭਾਈ।
ਤੇਰੀ
ਹੈਂ?
ਕੋਈ ਨਹੀਂ, ਮਾਰ ਦੋ ਯਾਰ ਭਾਈ ਯਾਰ, ਇਹੀ ਹੋਊਗਾ, ਮਾਰ ਦੋ ਯਾਰ।
ਫੋਟੋ ਆ ਰਹੀ ਹੈ ਨਾਲ ਜਾਂਦੇ ਆ।
ਸੋ ਦੇਖੋ ਜੀ, ਹਾਲਾਤ ਨਸ਼ਿਆਂ ਦੇ ਕਰਕੇ ਇਦਾਂ ਦੇ ਬਣ ਜਾਂਦੇ ਆ।
ਲਗਾਤਾਰ ਤੁਹਾਨੂੰ ਜਿਹੜਾ jalandhar ਦਾ ਇਹ ਮਾਮਲਾ ਸਾਂਝਾ ਕਰ ਰਹੇ ਹਾਂ। jalandhar ਦੇ ਜਿਹੜਾ ਗਦਾਈਪੁਰ ਇਲਾਕੇ ਦੇ ਵਿੱਚ ਦੇਖੋ, ਜਿੱਥੇ ਕਿ ਵਾਰਦਾਤ ਸਾਰੀ ਘਟਨਾ ਹੋਈ ਹੈ ਔਰ ਜਿੱਥੇ ਕਿ ਮੰਦਿਰ ਦੇ ਵਿੱਚ ਵਾਰਦਾਤ ਕਰਨ ਲਈ ਲਗਾਤਾਰ 3 ਦਿਨ ਤੋਂ ਜਿਹੜੀਆਂ ਵਾਰਦਾਤਾਂ ਕਰ ਰਹੇ ਸੀ। ਔਰ ਸੁਭਾਸ਼ ਨਗਰ ਇਲਾਕਾ ਜਿੱਥੇ ਵਾਰਦਾਤ ਹੋਈ ਹੈ, ਸੋਢਲ ਦੇ ਵਿੱਚ ਘਟਨਾ ਹੋਈ ਹੈ, ਉੱਥੇ ਤੁਸੀਂ ਦੇਖ ਸਕਦੇ ਹੋ ਕਿ ਪਬਲਿਕ ਕਾਫੀ ਇਕੱਠੀ ਹੋਈ ਹੈ। ਔਰ ਪਬਲਿਕ ਦਾ ਕਹਿਣਾ ਜਿਹੜੀ ਵਾਰਦਾਤ ਕਰਕੇ ਬੰਦੇ ਜਿਹੜੇ ਗਏ ਆ ਔਰ 3 ਦਿਨ ਤੋਂ ਲਗਾਤਾਰ ਜਿਹੜੀਆਂ ਘਟਨਾਵਾਂ ਕਰ ਰਹੇ ਸੀ ਔਰ ਅੱਜ ਜਿਹੜੇ ਰੰਗੇ ਹੱਥੀਂ ਜਿਹੜੇ ਆ ਫੜ ਲਿੱਤੇ ਗਏ ਆ। ਸ਼ਾਇਦ ਅੱਜ ਵੀ ਜਿਹੜੀ ਵਾਰਦਾਤ ਕਰਨੀ ਸੀ ਤਾਂ ਅੱਜ ਜਿਹੜਾ ਫੜੇ ਜਾਣ ਕਰਕੇ ਜਿਹੜਾ ਉਹਨਾਂ ਦਾ ਮੰਦਿਰ ਦੇ ਜਿਹੜਾ ਬਚਾਅ ਹੋ ਗਿਆ। ਸਮਾਨ ਜਿਹੜਾ ਚੱਕਣ ਆਏ ਸੀ ਜਾਂ ਪੈਸੇ ਚੱਕਣ ਆਏ ਸੀ ਜਾਂ ਜੋ ਵੀ ਕਰਨੇ ਵਾਰਦਾਤ ਆਏ ਸੀ, ਕਿਤੇ ਨਾ ਕਿਤੇ ਉਹਦੇ ਵਿੱਚ ਜਿਹੜਾ ਅਸਫਲ ਹੋਏ ਨੇ। ਔਰ 2 ਦਿਨ ਸਫਲ ਹੁੰਦੇ ਰਹੇ, 2 ਦਿਨ ਵਾਰਦਾਤ ਕਰਕੇ ਜਾਂਦੇ ਰਹੇ ਔਰ ਤੀਜੇ ਦਿਨ ਅੱਜ ਘਟਨਾ ਕਰਨ ਆਏ ਸੀ ਔਰ ਘਟਨਾ ਕਰਨ ਦੇ ਵਿੱਚ ਅਸਫਲ ਹੋਏ ਲੁਟੇਰੇ ਜਿਹੜੇ ਆਪਣੇ ਆਪ ਨੂੰ ਇੱਕ ਦੂਜੇ ਦੇ ਉੱਪਰ ਜਿਹੜੇ ਇਲਜ਼ਾਮ ਹੈ ਉਹ ਸਿੱਟ ਰਹੇ ਨੇ।